ਧਰਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਆ, ਫਾਟਕ ਲੱਗ ਚੁੱਕੇ ਨੇ। ਵੜਿੰਗ ਸਾਹਿਬ ਨੇ ਪਿੱਛੇ ਕੈਮਰਾ ਜ਼ਰੂਰ ਮਾਰਿਓ, ਰਾਜਾ ਵੜਿੰਗ ਦੀ ਗੱਡੀ ਰੁਕੀ ਹੋਈ ਆ ਤੇ ਉੱਥੇ ਹੀ ਪਰ ਸੰਗਤ ਆ ਰਹੀ ਹੈ। ਸੰਗਤ ਦੇ ਵੱਲੋਂ ਜਿਹੜੇ ਲਗਾਤਾਰ ਇਹ ਫਾਟਕ ਪਾਰ ਕੀਤੇ ਜਾ ਰਹੇ ਨੇ। ਪਰ ਮੈਂ ਇੱਥੇ ਖਬਰ ਨਹੀਂ ਬਣਾਉਣੀ ਚਾਹੁੰਦਾ ਸੀ, ਪਰ ਇੱਕ ਪਾਸੇ ਜ਼ਰੂਰ ਬਣਦਾ ਆ ਕਿ ਫਾਟਕ ਲੱਗੇ ਹੋਏ ਨੇ, ਸੰਗਤ ਲੰਘ ਵੀ ਰਹੀ ਆ, ਕਿਤੇ ਨਾ ਕਿਤੇ ਰੇਲ ਗੱਡੀ ਆ ਜਾਵੇ ਕਿ ਦੁਰਘਟਨਾ ਵਾਪਰ ਜਾਵੇ, ਕਿਤੇ ਨਾ ਕਿਤੇ ਜ਼ਰੂਰ ਇਹ ਸਵਾਲ ਖੜਾ ਹੁੰਦਾ। ਤੁਸੀਂ ਦੇਖ ਸਕਦੇ ਹੋ ਫਾਟਕ ਲੱਗੇ ਹੋਏ ਨੇ, ਸੰਗਤ ਜਾ ਰਹੀ ਆ, ਪ੍ਰਸ਼ਾਸਨ ਖੜਾ ਹੈ, ਪਰ ਰੋਕਣਾ ਜ਼ਰੂਰ ਬਣਦਾ ਹੈ, ਕਿਉਂਕਿ ਜੇ ਆਪਾਂ ਇੱਥੇ ਨਹੀਂ ਰੋਕੀਏ, ਰੇਲ ਗੱਡੀ ਆ ਜਾਵੇ ਜਾਂ ਕੋਈ ਗੱਲਬਾਤ ਹੋ ਜਾਵੇ ਤਾਂ ਜ਼ਰੂਰ ਕਿਤੇ ਨਾ ਕਿਤੇ ਇੱਕ ਵਾਰ ਜਿਹੜਾ ਰੱਬ ਨਾ ਖਾਸਤਾ ਕੋਈ ਦੁਰਘਟਨਾ ਵਾਪਰ ਜਾਵੇ, ਜਾਂ ਕਿਉਂਕਿ ਸੰਗਤ ਲੰਘ ਵੀ ਰਹੀ ਆ, ਪ੍ਰਸ਼ਾਸਨ ਰੋਕ ਵੀ ਰਿਹਾ। ਵੈਸੇ ਕਿ ਵੀ ਆ ਐਸਐਸਪੀ ਮੈਮ ਦੇ ਨਾਲ ਗੱਲਬਾਤ ਹੋਈ ਸੀ, ਹਰਜੋਤ ਗਰੇਵਾਲ ਦੇ ਨਾਲ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਕਿ ਜਿਹੜੀ ਇਹ ਟ੍ਰੈਫਿਕ ਲਾਈਨ ਹੈ ਰੇਲ ਗੱਡੀ ਦੀ, ਤਾਂ ਇੱਥੇ ਰੇਲ ਜਿਹੜੀ ਹੌਲੀ ਲੰਘ ਕੇ ਜਾਵੇ, ਪਰ ਸੰਗਤ ਦਾ ਠਾਠਾ ਮਾਰਦਾ ਇਕੱਠ ਬਹੁਤ ਜ਼ਿਆਦਾ ਹੈ, ਸੰਗਤ ਆਪਦੇ ਤਰੀਕੇ ਨਾਲ ਲੰਘੀ ਜਾ ਰਹੀ ਹੈ। ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਭਾਈ ਸਾਹਿਬ ਇੱਕ ਵਾਰ ਕੈਮਰਾ ਜ਼ਰੂਰ ਮਾਰਿਆ ਜਾਵੇ ਕਿ ਜਿਹੜੀ ਸੰਗਤ ਆ ਫਾਟਕਾਂ ਦੇ ਨੀਚੇ 'ਚ ਜਿਹੜੇ ਲੱਗੇ ਹੋਏ ਨੇ ਨਾ ਲੰਘੇ, ਕਿਉਂਕਿ ਫਾਟਕ ਲੱਗ ਚੁੱਕੇ ਨੇ ਦੂਰ ਤੱਕ। ਲਵਪ੍ਰੀਤ, ਇੱਕ ਵਾਰ ਇੱਧਰ ਵੀ ਜ਼ਰੂਰ ਕੈਮਰਾ ਮਾਰਿਆ ਜਾਵੇ, ਹੋ ਤੱਕ ਲਾਈਨ ਤੇ ਸੰਗਤ ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ। ਭਾਈ ਸਾਹਿਬ, ਫਾਟਕ ਲੱਗੇ ਨੇ, ਸੰਗਤ ਜਾ ਰਹੀ ਹੈ ਜੀ, ਕਿਉਂਕਿ ਰੇਲ ਗੱਡੀ ਆ ਜਾਵੇ ਕੁਛ, ਕਿਉਂਕਿ ਸੰਗਤ ਨੂੰ ਤੁਹਾਨੂੰ ਪਤਾ ਹੀ ਹੈ, ਰੇਲ ਗੱਡੀ ਆ ਜਾਵੇ ਕੋਈ ਦੁਰਘਟਨਾ ਵੀ ਵਾਪਰ ਸਕਦੀ ਹੈ, ਹੈਨਾ?
ਹਾਂ, ਵਾਪਰ ਸਕਦੇ ਹੁਣ ਬਸ ਚਲੋ ਗੁਰੂ ਜੋ ਮਹਾਰਾਜ ਕਰੇਗਾ ਉਹ ਠੀਕ ਕਰੇਗਾ। ਇਹਨਾਂ ਸੰਗਤ ਮੱਤ ਬਖਸ਼ ਕੇ ਇਹਨਾਂ ਲੋਕਾਂ ਨੂੰ ਆਪੇ ਹਾਂ ਸਮਝ
ਸੋ ਕਿਤਨੇ ਜੀ,
ਹਮੇ ਇਹਨਾਂ ਨੂੰ ਮੱਤ ਬਖਸ਼ ਕੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਇਹਨਾਂ ਨੂੰ ਚੰਗਾ ਵਧੀਆ ਸਜ਼ਾ ਦੇ, ਆਪੇ ਹੀ ਇਹਨਾਂ ਨੂੰ ਅਕਲ ਆਉਣਾ ਵੀ ਆਪਾਂ ਇੱਥੇ ਆਏ ਆ, ਕਾਹਦੇ ਵਾਸਤੇ ਆਏ ਆ,
ਬਿਲਕੁਲ ਬਿਲਕੁਲ, ਹਾਂ, ਕਾਹਦੇ ਵਾਸਤੇ ਕਿਤੇ ਨਾ ਕਿਤੇ ਜ਼ਰੂਰ, ਕਿਉਂਕਿ ਦੁਰਘਟਨਾ ਵਾਪਰ ਜਾਵੇ, ਕਿਉਂਕਿ ਵਾਪਰ ਸਕਦੀ ਹੈ ਜੀ।
ਤੇ ਵਾਪਰ ਸਕਦੇ ਆ। ਪਰ ਚਲੋ ਸਿੱਖਾਂ ਦਾ ਆਪੇ ਮਾਲਕ।
ਸੋ ਕਿਤੇ ਨਾ ਕਿਤੇ ਅਸੀਂ ਜ਼ਰੂਰ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਫਾਟਕ ਲੱਗੇ ਹੋਏ ਨੇ, ਬੜਾ ਡਰ ਲੱਗਦਾ ਕਿਉਂਕਿ ਭਾਈ ਰੇਲ ਗੱਡੀ ਕਿਤੇ ਨਾ ਕਿਤੇ ਆ ਜਾਂਦੀ ਆ। ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਆ। ਵੜਿੰਗ ਸਾਹਿਬ ਵੀ ਰੁਕੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਗੱਡੀ ਰੋਕੀ ਗਈ ਆ। ਰਾਜਾ ਵੜਿੰਗ ਹੈ, ਰਾਜਾ ਵੜਿੰਗ ਖੜਾ ਹੈ, ਉਹਨਾਂ ਨੇ ਵੀ ਸੰਗਤ ਨੂੰ ਅਪੀਲ ਕੀਤੀ ਭਾਈ ਨਾ ਜਾਓ, ਫਾਟਕ ਲੱਗੇ ਹੋਏ ਨੇ, ਪਰ ਸੰਗਤ ਕਿੱਥੇ ਟਲਦੀ ਆ, ਸੰਗਤ ਆ ਆਪਦੇ ਜੋਸ਼ ਦੇ ਵਿੱਚ ਲੰਘੀ ਜਾ ਰਹੀ ਹੈ, ਪਰ ਦੂਰ ਤੱਕ ਦੂਰ ਤੱਕ ਸੰਗਤ ਲਾਈਨ ਤੇ ਜਾ ਰਹੀ ਆ। ਟ੍ਰੈਫਿਕ ਲਾਈਨ ਆ ਨਹੀਂ ਹੈਗੀ, ਇਹ ਰੇਲਵੇ ਸਟੇਸ਼ਨ ਆ, ਰੇਲ ਗੱਡੀ ਆ ਰਹੀ ਆ, ਰੇਲ ਗੱਡੀ ਜਾ ਵੀ ਰਹੀ ਆ। ਨਾਲ ਫਤਿਹਗੜ੍ਹ ਸਾਹਿਬ ਬਾਬਾ ਜੀ ਫਾਟਕ ਬੰਦ ਨੇ, ਸੰਗਤ ਲੰਘ ਰਹੀ ਹੈ ਕਿਉਂਕਿ ਰੇਲ ਗੱਡੀ ਆ ਜਾਵੇ।
ਹਾਂਜੀ ਹਾਂਜੀ, ਫਿਰ ਇਹ ਤੇ ਸਰਕਾਰ ਨੂੰ ਚਾਹੀਦਾ ਨਾ ਕਰਨਾ।
ਨਹੀਂ ਨਹੀਂ, ਸਰਕਾਰ ਤੋਂ ਮੈਂ ਬਿਲਕੁਲ ਆ, ਪਰ ਇੱਕ ਵਾਰ ਜ਼ਰੂਰ, ਕਿਉਂਕਿ ਕੁਝ ਟਾਈਮ ਦੇ ਲਈ ਰੋਕ, ਭਾਵੇਂ ਕਿ ਅਸੀਂ ਐਸਐਸਪੀ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਅਪੀਲ ਕੀਤੀ ਹੈ ਵੀ ਭਾਈ ਹੌਲੀ ਕਰਕੇ ਇੱਥੇ ਰੇਲ ਗੱਡੀ ਲੰਘੇ, ਪਰ ਸੰਗਤ ਨੂੰ ਜ਼ਰੂਰ ਦੇਖਣਾ ਚਾਹੀਦਾ।
ਹਾਂਜੀ ਹਾਂ, ਬਾਕੀ ਜਦੋਂ ਰੇਲ ਗੱਡੀ ਆਏਗੀ ਨਾ, ਟ੍ਰੇਨ ਤੇ ਹਾਰਨ ਮਾਰੇਗੀ ਉਦੋਂ ਫਿਰ ਸੰਗਤ ਖੜ ਜਾਂਦੀ ਵੀ ਹਾਂ, ਪਰੇ ਹੋ ਜਾਂਦੀ।
ਹਾਂ, ਪਰੇ ਹੋ ਜਾਂਦੀ। ਉਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਦੂਰ ਤੱਕ ਕੈਮਰਾ ਮਾਰੋ, ਇਹ ਤਾਂ ਐਂ ਤੁਰੀ ਜਾ ਰਹੇ ਨੇ ਜੀ।
ਹਾਂ ਵੀ ਅੱਗੋਂ। ਹਾਂਜੀ ਹਾਂ, ਹੁਣ ਸੰਗਤ ਨੂੰ ਵੀ ਥੋੜਾ ਬਹੁਤਾ ਸੋਚਣਾ ਚਾਹੀਦਾ, ਆਪਣਾ ਬਚਾਅ ਥੋੜਾ ਆਪ ਹੀ। ਹੁਣ ਪੁਲਿਸ ਵਾਲੇ ਤੇ ਵਿਚਾਰੇ ਬਹੁਤ ਕੁਝ ਕਰਦੇ ਪਏ ਨੇ, ਹੁਣ ਇਹ ਵੀ ਕਿੰਨਾ ਉਹ ਕਰਨਗੇ।
ਉਹ ਤੇ ਆਪਣੀ ਡਿਊਟੀ ਨਿਭਾਉਂਦੇ ਪਏ ਨਾ, ਤਾਂ ਕਰਕੇ। ਹੁਣ ਸੰਗਤ ਨੂੰ ਵੀ ਥੋੜਾ ਮੋਟਾ ਚਾਹੀਦਾ ਆਪਣਾ ਅਪੀਲ ਕਰਨਾ ਤੇ ਬੰਦਾ ਕਿਸੇ ਦੀ ਮਨ ਦੀ ਚੱਲਣੀ ਚਾਹੀਦੀ।
ਨਹੀਂ ਨਹੀਂ, ਸਰਕਾਰ ਤੇ ਪ੍ਰਸ਼ਾਸਨ ਬਹੁਤ ਵਧੀਆ ਕਰਦੇ ਨੇ ਜਿੰਨਾ ਵੀ ਕਰ ਸਕਦਾ, ਪਰ ਐਤਕੀ ਗੁਰੂ ਦੀ ਕਿਰਪਾ ਨਾਲ ਸੰਗਤ ਵੀ ਬਹੁਤ ਜ਼ਿਆਦਾ ਆਈ ਹੈ ਐਤਕੀ।
ਆ ਜਾਓ, ਆ ਜਾਓ। ਸੋ ਇੱਥੇ ਰੇਲ ਗੱਡੀ ਆ ਚੁੱਕੀ ਆ, ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਵੀ ਜ਼ਰੂਰ ਕਹਿ ਰਿਹਾ ਵੀ ਪਰੇ ਹੋ ਜਾਓ। ਉਹ ਦੇਖੋ, ਹੱਥ ਜੋੜ ਰਹੇ ਨੇ ਪ੍ਰਸ਼ਾਸਨ ਵਾਲੇ। ਇੱਕ ਵਾਰ ਪ੍ਰਸ਼ਾਸਨ ਤੇ ਪ੍ਰਸ਼ਾਸਨ ਹੱਥ ਜੋੜ ਰਹੇ ਆ। ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਆ, ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਇੱਕ ਸਾਈਡ ਤੇ ਹੋ ਜਾਓ ਭਾਈ ਸਾਹਿਬ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ। ਆਪ ਮੇਰੀ ਇੱਕ ਭੈਣ ਆ, ਉਹ ਵੀ ਇੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੰਗਤ ਨੂੰ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਆ ਕਿ ਸੰਗਤ ਜ਼ਰੂਰ ਇੱਕ ਸਾਈਡ ਤੇ ਰੁਕ ਜਾਵੇ। ਸੋ ਕੈਮਰਾਮੈਨ ਰਾਹੁਲ ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਸੰਗਤ ਨੂੰ ਰੋਕ ਦਿੱਤਾ ਗਿਆ, ਪਰ ਜ਼ਰੂਰ ਸੰਗਤ ਲੰਘ ਰਹੀ ਸੀ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਸੰਗਤ ਨੂੰ ਵੀ ਬੇਨਤੀ ਆ ਕਿ ਸੰਗਤ ਜ਼ਰੂਰ ਰੂਲ ਐਂਡ ਰੈਗੂਲੇਸ਼ਨ ਨੇ, ਉਹਨਾਂ ਦਾ ਧਿਆਨ ਰੱਖਿਆ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਧੰਨਵਾਦ। ਧਰਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਆ, ਫਾਟਕ ਲੱਗ ਚੁੱਕੇ ਨੇ। ਵੜਿੰਗ ਸਾਹਿਬ ਨੇ, ਪਿੱਛੇ ਕੈਮਰਾ ਜ਼ਰੂਰ ਮਾਰਿਓ, ਰਾਜਾ ਵੜਿੰਗ ਦੀ ਗੱਡੀ ਰੁਕੀ ਹੋਈ ਆ ਤੇ ਉੱਥੇ ਹੀ ਪਰ ਸੰਗਤ ਆ ਰਹੀ ਹੈ। ਸੰਗਤ ਦੇ ਵੱਲੋਂ ਜਿਹੜੇ ਲਗਾਤਾਰ ਇਹ ਫਾਟਕ ਪਾਰ ਕੀਤੇ ਜਾ ਰਹੇ ਨੇ, ਪਰ ਮੈਂ ਇੱਥੇ ਇਹ ਖਬਰ ਨਹੀਂ ਬਣਾਉਣੀ ਚਾਹੁੰਦਾ ਸੀ, ਪਰ ਇੱਕ ਪਾਸੇ ਜ਼ਰੂਰ ਬਣਦਾ ਆ ਕਿ ਫਾਟਕ ਲੱਗੇ ਹੋਏ ਨੇ, ਸੰਗਤ ਲੰਘ ਵੀ ਰਹੀ ਆ, ਕਿਤੇ ਨਾ ਕਿਤੇ ਰੇਲ ਗੱਡੀ ਆ ਜਾਵੇ ਕਿ ਦੁਰਘਟਨਾ ਵਾਪਰ ਜਾਵੇ, ਕਿਤੇ ਨਾ ਕਿਤੇ ਜ਼ਰੂਰ ਇਹ ਸਵਾਲ ਖੜਾ ਹੁੰਦਾ। ਤੁਸੀਂ ਦੇਖ ਸਕਦੇ ਹੋ ਫਾਟਕ ਲੱਗੇ ਹੋਏ ਨੇ, ਸੰਗਤ ਜਾ ਰਹੀ ਆ, ਪ੍ਰਸ਼ਾਸਨ ਖੜਾ ਹੈ, ਪਰ ਰੋਕਣਾ ਜ਼ਰੂਰ ਬਣਦਾ ਹੈ, ਕਿਉਂਕਿ ਜੇ ਆਪਾਂ ਇੱਥੇ ਨਹੀਂ ਰੋਕੀਏ, ਰੇਲ ਗੱਡੀ ਆ ਜਾਵੇ ਜਾਂ ਕੋਈ ਗੱਲਬਾਤ ਹੋ ਜਾਵੇ, ਤਾਂ ਜ਼ਰੂਰ ਕਿਤੇ ਨਾ ਕਿਤੇ ਇੱਕ ਵਾਰ ਜਿਹੜਾ ਰੱਬ ਨਾ ਖਾਸਤਾ ਕੋਈ ਦੁਰਘਟਨਾ ਵਾਪਰ ਜਾਵੇ, ਜਾਂ ਕਿਉਂਕਿ ਸੰਗਤ ਲੰਘ ਵੀ ਰਹੀ ਆ, ਪ੍ਰਸ਼ਾਸਨ ਰੋਕ ਵੀ ਰਿਹਾ। ਵੈਸੇ ਕਿ ਵੀ ਆ ਐਸਐਸਪੀ ਮੈਮ ਦੇ ਨਾਲ ਗੱਲਬਾਤ ਹੋਈ ਸੀ, ਹਰਜੋਤ ਗਰੇਵਾਲ ਦੇ ਨਾਲ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਕਿ ਜਿਹੜੀ ਇਹ ਟ੍ਰੈਫਿਕ ਲਾਈਨ ਹੈ ਰੇਲ ਗੱਡੀ ਦੀ, ਤਾਂ ਇੱਥੇ ਰੇਲ ਜਿਹੜੀ ਹੌਲੀ ਲੰਘ ਕੇ ਜਾਵੇ, ਪਰ ਸੰਗਤ ਦਾ ਠਾਠਾ ਮਾਰਦਾ ਇਕੱਠ ਬਹੁਤ ਜ਼ਿਆਦਾ ਹੈ, ਸੰਗਤ ਆਪਦੇ ਤਰੀਕੇ ਨਾਲ ਲੰਘੀ ਜਾ ਰਹੀ ਹੈ। ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਭਾਈ ਸਾਹਿਬ ਇੱਕ ਵਾਰ ਕੈਮਰਾ ਜ਼ਰੂਰ ਮਾਰਿਆ ਜਾਵੇ ਕਿ ਜਿਹੜੀ ਸੰਗਤ ਆ ਫਾਟਕਾਂ ਦੇ ਨੀਚੇ 'ਚ ਹੀ ਜਿਹੜੇ ਲੱਗੇ ਹੋਏ ਨੇ ਨਾ ਲੰਘੇ, ਕਿਉਂਕਿ ਫਾਟਕ ਲੱਗ ਚੁੱਕੇ ਨੇ ਦੂਰ ਤੱਕ। ਲਵਪ੍ਰੀਤ, ਇੱਕ ਵਾਰ ਇੱਧਰ ਵੀ ਜ਼ਰੂਰ ਕੈਮਰਾ ਮਾਰਿਆ ਜਾਵੇ, ਹੋ ਤੱਕ ਲਾਈਨ ਤੇ ਸੰਗਤ ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ, ਤੁਰੀ ਜਾ ਰਹੀ ਆ। ਭਾਈ ਸਾਹਿਬ, ਫਾਟਕ ਲੱਗੇ ਨੇ, ਸੰਗਤ ਜਾ ਰਹੀ ਹੈ ਜੀ, ਕਿਉਂਕਿ ਰੇਲ ਗੱਡੀ ਆ ਜਾਵੇ ਕੁਛ, ਕਿਉਂਕਿ ਸੰਗਤ ਨੂੰ ਤੁਹਾਨੂੰ ਪਤਾ ਹੀ ਹੈ, ਰੇਲ ਗੱਡੀ ਆ ਜਾਵੇ ਕੋਈ ਦੁਰਘਟਨਾ ਵੀ ਵਾਪਰ ਸਕਦੀ ਹੈ, ਹਨਾ।
ਹਾਂ, ਵਾਪਰ ਸਕਦੇ ਹੁਣ ਬਸ ਚਲੋ ਗੁਰੂ ਜੋ ਮਹਾਰਾਜ ਕਰੇਗਾ ਉਹ ਠੀਕ ਕਰੇਗਾ। ਇਹਨੂੰ ਸੰਗਤ ਮੱਤ ਬਖਸ਼ ਕੇ ਇਹਨਾਂ ਲੋਕਾਂ ਨੂੰ ਆਪੇ ਹਾਂ ਸਮਝ।
ਸੋ ਕਿਤਨੇ ਜੀ,
ਹਮੇ ਇਹਨਾਂ ਨੂੰ ਮੱਤ ਬਖਸ਼ ਕੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਇਹਨਾਂ ਨੂੰ ਚੰਗਾ ਵਧੀਆ ਸਜ਼ਾ ਦੇ, ਆਪੇ ਹੀ ਇਹਨਾਂ ਨੂੰ ਅਕਲ ਆਉਣਾ ਵੀ ਆਪਾਂ ਇੱਥੇ ਆਏ ਹਾਂ, ਕਾਹਦੇ ਵਾਸਤੇ ਆਏ ਹਾਂ।
ਬਿਲਕੁਲ ਬਿਲਕੁਲ, ਹਾਂ ਕਿਤੇ ਨਾ ਕਿਤੇ ਜ਼ਰੂਰ, ਕਿਉਂਕਿ ਦੁਰਘਟਨਾ ਵਾਪਰ ਵਾਪਰ ਸਕਦੀ ਹੈ।
ਵਾਪਰ ਸਕਦੀ ਹੈ, ਪਰ ਚਲੋ ਸਿੱਖਾਂ ਦਾ ਆਪ ਹੀ ਮਾਲਕ।
ਸੋ ਕਿਤੇ ਨਾ ਕਿਤੇ ਅਸੀਂ ਜ਼ਰੂਰ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਫਾਟਕ ਲੱਗੇ ਹੋਏ ਨੇ, ਬੜਾ ਡਰ ਲੱਗਦਾ ਕਿਉਂਕਿ ਭਾਈ ਰੇਲ ਗੱਡੀ ਕਿਤੇ ਨਾ ਕਿਤੇ ਆ ਜਾਂਦੀ ਆ। ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਆ। ਵੜਿੰਗ ਸਾਹਿਬ ਵੀ ਰੁਕੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਗੱਡੀ ਰੋਕੀ ਗਈ ਆ। ਰਾਜਾ ਵੜਿੰਗ ਹੈ, ਰਾਜਾ ਵੜਿੰਗ ਖੜਾ ਹੈ, ਉਹਨਾਂ ਨੇ ਵੀ ਸੰਗਤ ਨੂੰ ਅਪੀਲ ਕੀਤੀ ਭਾਈ ਨਾ ਜਾਓ, ਫਾਟਕ ਲੱਗੇ ਹੋਏ ਨੇ। ਪਰ ਸੰਗਤ ਕਿੱਥੇ ਟਲਦੀ ਆ, ਸੰਗਤ ਤਾਂ ਆਪਦੇ ਜੋਸ਼ ਦੇ ਵਿੱਚ ਲੰਘੀ ਜਾ ਰਹੀ ਹੈ। ਪਰ ਦੂਰ ਤੱਕ ਦੂਰ ਤੱਕ ਸੰਗਤ ਲਾਈਨ ਤੇ ਜਾ ਰਹੀ ਆ, ਟ੍ਰੈਫਿਕ ਲਾਈਨ ਆ ਨਹੀਂ ਹੈਗੀ, ਇਹ ਰੇਲਵੇ ਸਟੇਸ਼ਨ ਆ, ਰੇਲ ਗੱਡੀ ਆ ਰਹੀ ਆ, ਰੇਲ ਗੱਡੀ ਜਾ ਵੀ ਰਹੀ ਆ। ਨਾਲ ਫਤਿਹਗੜ੍ਹ ਸਾਹਿਬ ਬਾਬਾ ਜੀ ਫਾਟਕ ਬੰਦ ਨੇ, ਸੰਗਤ ਲੰਘ ਰਹੀ ਆ ਕਿਉਂਕਿ ਰੇਲ ਗੱਡੀ ਆ ਜਾਵੇ।
ਹਾਂਜੀ, ਫਿਰ ਇਹ ਤੇ ਸਰਕਾਰ ਨੂੰ ਚਾਹੀਦਾ ਨਾ ਕਰਨਾ।
ਸਰਕਾਰ ਤੋਂ ਵੀ ਬਿਲਕੁਲ ਆ, ਪਰ ਇੱਕ ਵਾਰ ਜ਼ਰੂਰ, ਕਿਉਂਕਿ ਕੁਝ ਟਾਈਮ ਦੇ ਲਈ ਰੋਕ, ਭਾਵੇਂ ਕਿ ਅਸੀਂ ਐਸਐਸਪੀ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਅਪੀਲ ਕੀਤੀ ਹੈ ਵੀ ਭਾਈ ਹੌਲੀ ਕਰਕੇ ਇੱਥੇ ਰੇਲ ਗੱਡੀ ਲੰਘੇ, ਪਰ ਸੰਗਤ ਨੂੰ ਜ਼ਰੂਰ ਦੇਖਣਾ ਚਾਹੀਦਾ।
ਬਾਕੀ ਜਦੋਂ ਰੇਲ ਗੱਡੀ ਆਏਗੀ ਨਾ, ਟ੍ਰੇਨ ਤੇ ਹਾਰਨ ਮਾਰੇਗੀ, ਉਦੋਂ ਫਿਰ ਸੰਗਤ ਖੜ ਜਾਂਦੀ।
ਹਾਂ, ਪਰੇ ਹੋ ਜਾਂਦੀ।
ਵੀ ਹਾਂ, ਪਰੇ ਹੋ ਜਾਂਦੀ।
ਦੇਖ ਸਕਦੇ ਹੋ, ਦੂਰ ਤੱਕ ਕੈਮਰਾ ਮਾਰੋ, ਐਂ ਤੁਰੀ ਜਾ ਰਹੇ ਨੇ ਜੀ।
ਹਾਂ, ਵੀ ਅੱਗੋਂ ਹਾਂਜੀ ਹਾਂ, ਹੁਣ ਸੰਗਤ ਨੂੰ ਵੀ ਥੋੜਾ ਬਹੁਤਾ ਸੋਚਣਾ ਚਾਹੀਦਾ, ਆਪਣਾ ਬਚਾਅ ਥੋੜਾ ਆਪ ਹੀ। ਹੁਣ ਪੁਲਿਸ ਵਾਲੇ ਤੇ ਵਿਚਾਰੇ ਬਹੁਤ ਕੁਝ ਕਰਦੇ ਪਏ ਨੇ, ਹੁਣ ਇਹ ਵੀ ਕਿੰਨਾ ਉਹ ਕਰਨਗੇ।
ਨਿਭਾਉਂਦੇ ਪਏ ਨੇ ਜੀ। ਉਹ ਤੇ ਆਪਣੀ ਡਿਊਟੀ ਨਿਭਾਉਂਦੇ ਪਏ ਨਾ, ਤਾਂ ਕਰਕੇ ਹੁਣ ਸੰਗਤ ਨੂੰ ਵੀ ਥੋੜਾ ਮੋਟਾ ਚਾਹੀਦਾ ਆਪਣਾ ਅਪੀਲ ਕਰਨਾ ਤੇ ਬੰਦਾ ਕਿਸੇ ਦੀ ਮਨ ਦੀ ਚੱਲਣੀ ਚਾਹੀਦੀ।
ਨਹੀਂ ਨਹੀਂ, ਸਰਕਾਰ ਤੇ ਪ੍ਰਸ਼ਾਸਨ ਬਹੁਤ ਵਧੀਆ ਕਰਦੇ ਪਏ ਨੇ ਜਿੰਨਾ ਵੀ ਕਰ ਸਕਦਾ, ਪਰ ਐਤਕੀ ਗੁਰੂ ਦੀ ਕਿਰਪਾ ਨਾਲ ਸੰਗਤ ਵੀ ਬਹੁਤ ਜ਼ਿਆਦਾ ਆਈ ਹੈ ਐਤਕੀ।
ਆ ਜਾਓ, ਆ ਜਾਓ। ਸੋ ਇੱਥੇ ਰੇਲ ਗੱਡੀ ਆ ਚੁੱਕੀ ਆ, ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਜ਼ਰੂਰ ਕਹਿ ਰਿਹਾ ਵੀ ਪਰੇ ਹੋ ਜਾਓ। ਉਹ ਦੇਖੋ ਹੱਥ ਜੋੜ ਰਹੇ ਨੇ ਪ੍ਰਸ਼ਾਸਨ ਵਾਲੇ, ਇੱਕ ਵਾਰ ਪ੍ਰਸ਼ਾਸਨ ਤੇ ਪ੍ਰਸ਼ਾਸਨ ਹੱਥ ਜੋੜ ਰਹੇ ਆ। ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਆ, ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਇੱਕ ਸਾਈਡ ਤੇ ਹੋ ਜਾਓ ਭਾਈ ਸਾਹਿਬ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ। ਆਪ ਮੇਰੀ ਇੱਕ ਭੈਣ ਆ, ਉਹ ਵੀ ਇੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੰਗਤ ਨੂੰ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਆ ਕਿ ਸੰਗਤ ਜ਼ਰੂਰ ਇੱਕ ਸਾਈਡ ਤੇ ਰੁਕ ਜਾਵੇ। ਸੋ ਕੈਮਰਾਮੈਨ ਰਾਹੁਲ ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਸੰਗਤ ਨੂੰ ਰੋਕ ਦਿੱਤਾ ਗਿਆ, ਪਰ ਜ਼ਰੂਰ ਸੰਗਤ ਲੰਘ ਰਹੀ ਸੀ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਸੰਗਤ ਨੂੰ ਵੀ ਬੇਨਤੀ ਆ ਕਿ ਸੰਗਤ ਜ਼ਰੂਰ ਰੂਲ ਐਂਡ ਰੈਗੂਲੇਸ਼ਨ ਨੇ ਉਹਨਾਂ ਦਾ ਧਿਆਨ ਰੱਖਿਆ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਧੰਨਵਾਦ।